ਅੱਜ ਤੁਸੀਂ ਸੁਣੋਗੇ ਜੀ ਸੰਤੋਖ ਸਿੰਘ ਧੀਰ ਜੀ ਦੀ ਲਿਖੀ ਹੋਈ ਕਹਾਣੀ, ਜੋ ਸੰਨ 47 ਨਾਲ ਸੰਬੰਧਿਤ ਹੈ, ਮੇਰਾ ਉਜੜਿਆ ਗੁਆਂਢੀ। ਜਰਨੈਲੀ ਸੜਕ ਉੱਤੇ 4 ਮੀਲਾਂ ਵਿਚਕਾਰ ਮਜ਼੍ਹਬ ਦੇ ਮਾਰਿਆਂ ਦਾ ਕਾਫ਼ਲਾ ਨਵੇਂ ਵਤਨ ਨੂੰ ਜਾ ਰਿਹਾ ਸੀ। ਮੈਂ ਕਿਤੋਂ ਬਾਹਰੋਂ ਆਪਣੇ ਪਿੰਡ ਵੱਲ ਨੂੰ ਆ ਰਿਹਾ ਸੀ। ਮੇਰੀ ਮੰਜ਼ਿਲ ਤੋਂ ਕੋਈ 2 ਕੁ ਮੀਲ ਉਰੇ ਕਾਫ਼ਲੇ ਦੇ ਅੱਧ ਵਿਚਾਲੇ ਸਾਡੀ ਲਾਰੀ ਦਾ ਕੁਝ ਵਿਗੜ ਗਿਆ। ਸਵਾਰੀਆਂ ਲਹਿ ਕੇ ਨਿਵਾਣ ਵਿੱਚ ਖਿੰਡ ਗਈਆਂ ਤੇ ਡਰਾਈਵਰ ਇੰਜਣ ਦਾ ਘੁੰਡ ਚੁੱਕ ਕੇ ਨੁਕਸ ਟੋਹਲਣ ਲੱਗਿਆ। ਸੜਕ ਦੀ ਖੱਬੀ ਕੰਨੀ ਉੱਤੇ ਸੁਸਤ ਚਾਲ ਵਿੱਚ ਗੱਡੇ ਚੀਕ ਰਹੇ ਸਨ, ਜਿਵੇਂ ਬੋਦੇ ਪਹੀਏ ਧੁਰਾਂ ਉੱਤੇ ਮਜਬੂਰ ਘੁੰਮਦੇ ਹੋਣ। ਭੁੱਖੇ ਹੌਂਕਦੇ ਬਲਦਾਂ ਦੀਆਂ ਲਿਫੀਆਂ ਧੌਣਾਂ ਉੱਤੇ ਟੱਬਰਾਂ ਦਾ ਟੱਬਰ ਲੱਦਿਆ ਹੋਇਆ ਸੀ। ਬਲਦ ਬਿਮਾਰਾਂ ਵਾਂਗ ਤੁਰਦੇ ਸਨ, ਜਿਵੇਂ ਉਹਨਾਂ ਦੇ ਮੁਹਾਰਚੀਆਂ ਦੇ ਦਿਲ ਉਹਨਾਂ ਦੀ ਤੋਰ ਨਾਲ ਸਹਿਮਤ ਨਾ ਹੋਣ। ਇੱਕ ਰੁੱਖੀ ਧੂੜ ਬਲਦਾਂ ਦਿਆਂ ਪੈਰਾਂ ਵਿੱਚੋਂ ਉੱਡ ਕੇ ਹਵਾ ਦੀਆਂ ਲਹਿਰਾਂ ਨੂੰ ਚਿੰਬੜਦੀ ਚੁਫੇਰੇ ਫੈਲ ਰਹੀ ਸੀ। ਬਲਦਾਂ ਦੇ ਗਲ ਘੁੰਗਰੂ ਨਹੀਂ ਸਨ। ਕਿਸੇ-ਕਿਸੇ ਗੱਡੇ ਉੱਤੇ ਕੋਈ ਬਲੂਰ ਬਿਲਕਦਾ ਸੀ। ਗੱਡਿਆਂ ਉੱਤੋਂ ਲੋਥਾਂ ਵਰਗੇ ਭੁੱਖੇ ਪਿੰਜਰ ਬਿੱਟ-ਬਿੱਟ ਝਾਕਦੇ ਸਨ। ਬੱਸ ਉਹ ਚੁੱਪ-ਚਾਪ ਝਾਕੀ ਜਾਂਦੇ ਸਨ। ਉਹਨਾਂ ਦੇ ਪੀਲੇ ਚਿਹਰੇ ਧੂੜ ਨਾਲ ਖਾਕੀ ਬਣ ਗਏ। ਸੜੀ ਜ਼ਿੰਦਗੀ ਉੱਤੇ ਮੱਖੀਆਂ ਭਿਣਕਦੀਆਂ ਤੇ ਇੱਕ ਬਦਬੂ ਹਵਾ ਦੇ ਖੁਸ਼ਕ ਫੁਰਾਟਿਆਂ ਨਾਲ ਖ਼ਲਾਅ ਨੂੰ ਹੁੱਟ ਰਹੀ ਸੀ। ਮੈਂ ਚਾਹਿਆ ਉੱਜੜੇ ਜਾਂਦਿਆਂ ਨੂੰ ਜਾਂਦੀ ਵਾਰ ਦਾ ਨੇੜੇ ਹੋ ਕੇ ਦੇਖ ਲਵਾਂ। ਦੋ ਉਲਾਂਘਾਂ ਮੈਨੂੰ ਸੜਕ ਦੀ ਚਿੱਬ-ਖੜਿੱਬੀ ਸੱਜੀ ਕੰਨੀ ਉੱਤੇ ਲੈ ਗਈਆਂ। ਇਕਾਇਕ ਮੂਹਰਿਓਂ ਗੱਡੇ ਖੜੋਣੇ ਸ਼ੁਰੂ ਹੋ ਗਏ। ਸ਼ਾਇਦ ਕਾਫ਼ਲਾ ਰੋਕਿਆ ਗਿਆ ਸੀ। ਮੈਂ ਸੁਰਮਈ ਸੜਕ ਉੱਤੇ ਹੋ ਗਿਆ ਤੇ ਬਿੰਦ ਦੀ ਬਿੰਦ ਇੱਕ-ਇੱਕ ਗੱਡੇ ਨੂੰ ਤੱਕਦਾ ਲੰਮੀ ਕਤਾਰ ਦੇ ਨਾਲੋਂ-ਨਾਲ ਹੌਲੀ-ਹੌਲੀ ਤੁਰਨ ਲੱਗਿਆ। ਕਿਸੇ-ਕਿਸੇ ਗੱਡੀ ਉੱਤੋਂ ਜਦ ਕੋਈ ਉਦਾਸ ਅੱਖਾਂ ਕਿਤੇ ਮੇਰੇ ਵੱਲ ਝਾਕ ਪੈਂਦੀਆਂ ਤਾਂ ਉਹ ਝੱਟ ਮੈਨੂੰ ਦੇਖਣੋਂ ਟਲ ਜਾਂਦੀਆਂ। ਹਰ ਗਾਡੀਆ ਮੇਰੀ ਸ਼ਕਲ ਤੋਂ ਇੱਕ ਵੇਰ ਦੜ ਜਾਂਦਾ, ਜਿਵੇਂ ਉਹਨਾਂ ਨੂੰ ਮੇਰੀਆਂ ਅੱਖਾਂ ਵਿੱਚ ਬਰਛੇ ਚਮਕਦੇ ਦਿਸਦੇ ਹੋਣ। ਮੈਂ ਸੁਰਮਈ ਸੜਕ ਤੋਂ ਹਟ ਕੇ ਮੁੜ ਕੱਚੀ ਪਟੜੀ ਉੱਤੇ ਹੋ ਗਿਆ। ਕੋਈ ਤਿੰਨ ਗੱਡਿਆਂ ਪਿੱਛੋਂ ਅਚਾਨਕ ਇੱਕ ਗਾਡੀਏ ਨੇ ਮੇਰੇ ਵੱਲ ਤੱਕਿਆ। ਉਹਦੀਆਂ ਨਜ਼ਰਾਂ ਟਲਦੀਆਂ-ਟਲਦੀਆਂ ਮੁੜ ਕਰਾਰ ਫੜ ਗਈਆਂ। ਉਸ ਫੇਰ ਤੱਕਿਆ ਤੇ ਪਲ ਦੀ ਪਲ ਉਹਦੇ ਚਿਹਰੇ ਉੱਤੇ ਭਾਗ ਜਿਹਾ ਫਿਰ ਆਇਆ। ਉਹਦੀਆਂ ਅੱਖਾਂ ਵਿੱਚ ਲਿਸ਼ਕ ਆਈ, ਜਿਹੜੀ ਇਸ ਕਾਫ਼ਲੇ ਵਿੱਚ ਬਿਲਕੁਲ ਅਣਹੋਣੀ ਹੋ ਸਕਦੀ ਸੀ।
ਗਾਡੀ ਨੇ ਠੋਕ ਉੱਤੇ ਪੱਬ ਧਰਿਆ ਤੇ ਇੱਕ ਛਲਾਂਗ ਨਾਲ ਗੱਡਿਓਂ ਲਹਿ ਕੇ ਮੇਰੇ ਵੱਲ ਨੂੰ ਵਧਿਆ, ਜਿਵੇਂ ਉਹਦੀ ਛਾਤੀ ਵਿੱਚ ਕੋਈ ਗੋਲਾ ਫਟ ਗਿਆ ਹੋਵੇ। ਉਹਦੀਆਂ ਖਾਖਾਂ ਉੱਤੇ ਮਾਸ ਕੰਬਿਆ ਤੇ ਭੁੱਬ ਨਿਕਲ ਗਈ। "ਓ-ਹੋ ਦੁੱਲਿਆ, ਬੜਾ ਮਾੜਾ ਹੋ ਗਿਐਂ ਯਾਰ, ਡੱਕੇ ਵਰਗਾ, ਪਛਾਣਿਆ ਵੀ ਨਹੀਂ ਗਿਆ।" ਮੈਂ ਉਹਨੂੰ ਦੇਖ ਕੇ ਆਖਿਆ। ਦੁੱਲੇ ਦੀ ਭੁੱਬ ਨੇ ਗੱਡੇ ਉੱਤੇ ਨਿਸਲ ਪਈ ਲੁੜਕਦੀ ਬੇਸੁਰਤ ਜ਼ੈਨਬ ਦੇ ਕਾਲਜੇ ਉੱਤੇ ਧੱਕ ਮਾਰਿਆ। ਪਿਓ ਦਾ ਰੋਣ ਸੁਣ ਕੇ ਧੀਆਂ ਕਬਰਾਂ ਵਿੱਚੋਂ ਜਾਗ ਪੈਂਦੀਆਂ ਹਨ। "ਬਈ, ਤੂੰ ਉਰੇ ਆ ਜਾ।" ਜ਼ੈਨਬ ਨੇ ਮਰੀ ਹੋਈ ਆਵਾਜ਼ ਵਿੱਚ ਆਖਿਆ। ਉਹਦੀਆਂ ਆਂਦਰਾਂ ਨੂੰ ਜਿਵੇਂ ਸੁੰਨ ਚੜ੍ਹਦਾ ਸੀ। ਉਸ ਨੇ ਮੈਨੂੰ ਪਛਾਣਿਆ ਨਹੀਂ ਸੀ ਤੇ ਗੱਡੇ ਤੋਂ ਦੂਰ ਹੁੰਦੇ ਪਿਓ ਨੂੰ ਮੌਤ ਦੀਆਂ ਦਾੜ੍ਹਾਂ ਵਿੱਚ ਜਾਂਦਾ ਸਮਝਦੀ ਸੀ। "ਦੁੱਲਿਆ, ਬੱਸ ਵੀਰ, ਹੁਣ ਆਪਾਂ ਕੋਈ ਗੱਲ ਕਰੀਏ।" ਮੈਂ ਦੁੱਲੇ ਨੂੰ ਬਿਰਾਉਣ ਲਈ ਮੋਢਿਓਂ ਫੜ ਕੇ ਜ਼ਰਾ ਜਿੰਨਾ ਹਲੂਣਿਆ। ਉਹਦੀ ਬੀਣੀ ਹੰਝੂਆਂ ਨਾਲ ਤਰ ਹੋ ਗਈ ਸੀ। ਉਹਨੇ ਟੁੱਟਵੇਂ ਹਉਕੇ ਲੈਂਦਿਆਂ ਝੱਗੇ ਦੇ ਮੈਲੇ ਪੱਲੇ ਨਾਲ ਨੱਕ ਤੇ ਅੱਖਾਂ ਪੂੰਝੀਆਂ। ਰੋ ਕੇ ਹੰਭੀਆਂ ਲਾਲ ਪੀਂਝੂ ਅੱਖਾਂ ਨਾਲ ਮੇਰੇ ਵੱਲ ਹੌਲਾ ਜਿਹਾ ਹੋ ਕੇ ਤੱਕਿਆ ਤੇ ਇੱਕ ਨਿੰਮ੍ਹੇ ਹੁਲਾਸ ਵਿੱਚ ਹੌਲੀ ਜਿਹੀ ਧੌਣ ਫੇਰ ਕੇ ਆਪਣੀ ਧੀ ਨੂੰ ਆਖਿਆ, "ਪੁੱਤ ਜ਼ੈਨਬੇ, ਗੁਰਬਚਨ ਸਿਉਂ ਖੜ੍ਹਾ ਏ, ਆਪਣਾ ਪੜੋਸੀ, ਮਿਲ ਲੈ।" ਉਹਦੀਆਂ ਢਿੱਲੀਆਂ ਬਾਹਾਂ ਨੇ ਢਾਕਾਂ ਉੱਤੇ ਆਸਰਾ ਲੈ ਕੇ ਕੂਹਣੀਆਂ ਕੱਢ ਲਈਆਂ ਤੇ ਉੱਤੋਂ ਲੱਕ ਉੱਤੋਂ ਟੰਗੇ ਅਧੀਆ ਤੰਬੇ ਦੀ ਝੋਲ ਖੱਚਾਂ ਤੋਂ ਫੁਲਕਦੀ ਸੀ। ਮੇਰਾ ਨਾਂ ਸੁਣ ਕੇ ਜ਼ੈਨਬ ਦੇ ਵੈਣ ਫੁੱਟ ਪਏ। ਉਹਦੀਆਂ ਵੱਖੀਆਂ ਵਿੱਚ ਸਾਹ ਖਿੱਚਣ ਜੋਗਾ ਵੀ ਸੱਤ ਨਹੀਂ ਸੀ, ਪਰ ਰੋਣ ਲਈ ਜਿਵੇਂ ਉਹਦੇ ਵਿੱਚ ਉਚੇਚਾ ਜ਼ੋਰ ਆ ਗਿਆ ਹੋਵੇ। ਉਹਦੇ ਕੀਰਨਿਆਂ ਨੇ ਬਲਦਾਂ ਦੀਆਂ ਅੱਖਾਂ ਵਿੱਚੋਂ ਘਰਾਲਾਂ ਵਗਾ ਦਿੱਤੀਆਂ। ਦੁੱਲਾ ਸਾਡੇ ਪਿੰਡ ਦਾ ਕਹਿੰਦਾ-ਕਹਾਉਂਦਾ ਰਾਠ ਗੁੱਜਰ ਸੀ। 20-20 ਕੋਹਾਂ ਵਿੱਚ ਉਹਦੀ ਧਾਕ ਸੀ। ਸਾਰੇ ਪਿੰਡ ਦਾ ਚੌਣਾ ਉਹਦੀ ਬੱਗ ਚਾਰਦਾ ਸੀ ਤੇ ਨਾਲੇ ਉਹ ਬੱਕਰੀਆਂ ਦਾ ਆਪਣਾ ਇੱਜੜ ਵੱਖ ਪਾਲਦਾ ਸੀ। ਉਹਦੀ ਸਪੁਰਦਗੀ ਵਿੱਚ ਕਦੇ ਇਹ ਨਹੀਂ ਸੀ ਹੋਇਆ ਕਿ ਸਾਡੇ ਪਿੰਡ ਦਾ ਕੋਈ ਡੰਗਰ ਖੇਤ ਵਿੱਚ ਵੜ ਜਾਣ ਤੋਂ ਕਿਸੇ ਦੂਜੇ ਪਿੰਡ ਨੇ ਫਾਟਕ ਦੇ ਲਿਆ ਹੋਵੇ। ਇੱਕੋ ਬੀਹੀ ਵਿੱਚ ਘਰ ਹੋਣ ਕਰਕੇ ਸਾਡਾ ਤਾਂ ਉਹ ਖ਼ਾਸ ਕਰ ਗੁਆਂਢੀ ਸੀ। ਵਡਾਰੂਆਂ ਤੋਂ ਲੈ ਕੇ ਉਹਨਾਂ ਨਾਲ ਸਾਡਾ ਵਾਹ ਚੱਲਿਆ ਆਇਆ ਸੀ। ਸਾਡੇ ਪਿਛੋਕੜ ਪਸ਼ੂਆਂ ਦੇ ਬਾੜੇ ਨਾਲ ਹੀ ਉਹਦੀਆਂ ਬੱਕਰੀਆਂ ਦਾ ਬਾੜਾ ਸੀ। ਮੇਰਾ ਪਿਓ ਦੱਸਦਾ ਹੁੰਦਾ ਹੈ ਕਿ ਦੁੱਲੇ ਦੇ ਤਾਏ ਸੁਲੇਮਾਨ ਨੇ ਉਹਨੂੰ ਇੱਕ ਵਾਰ ਭਰੋਸਾ ਦਿੱਤਾ ਸੀ।
"ਸੌਣ ਸਿਆਂ, ਤੇਰਾ ਸਾਡਾ ਮਾਲ ਕੋਈ ਦੋ ਤਾਂ ਨਹੀਂ। ਤੂੰ ਸੌਂ ਰਿਹਾ ਕਰ ਘਰੇ ਬੇਫ਼ਿਕਰ ਹੋ ਕੇ। ਅਸੀਂ ਕੋਈ ਥੱਕਦੇ ਨਹੀਂ ਤੇਰੇ ਡੰਗਰ ਸਾਂਭਦੇ।" ਉਦੋਂ ਤੋਂ ਹੀ ਅਸੀਂ ਕਦੇ ਆਪਣੇ ਲਵੇਰੀਆਂ ਕੋਲੇ ਮੰਜਾ ਨਹੀਂ ਸੀ ਡਾਹਿਆ। ਜ਼ੈਨਬ ਮੇਰੀਆਂ ਭੈਣਾਂ ਦੀ ਗੂੜ੍ਹੀ ਸਹੇਲੀ ਸੀ। ਉਹਨਾਂ ਜਦੋਂ ਰਲ ਕੇ ਤਰਿੰਜਣੀਂ ਬੈਠਣਾ ਤਾਂ ਪਹਿਰ ਦੇ ਤੜਕੇ ਤੀਕ ਚੋਪ ਪਾਈ ਰੱਖਣਾ। ਇਕੱਠੀਆਂ ਤੀਆਂ ਗਾਉਂਦੀਆਂ, ਪੀਂਘਾਂ ਝੂਟਦੀਆਂ ਇਹਨਾਂ ਦੀ ਸੁਆ-ਬਹੱਤਰੀ ਇੱਕ ਹੁੰਦੀ ਸੀ। ਰਲ ਕੇ ਉਹ ਬੜੇ ਸੋਹਣੇ ਫੁਲੈਰੇ ਬੋਹੀਏ ਗੁੰਦਦੀਆਂ। ਸਾਡੀਆਂ ਡੱਬ-ਖੜੱਬੀਆਂ ਦਰੀਆਂ ਉਹਨਾਂ ਦੀਆਂ ਸਾਂਝੀਆਂ ਰੀਝਾਂ ਦੀਆਂ ਰੰਗਲੀਆਂ ਮੂਰਤਾਂ ਸਨ। ਜ਼ੈਨਬ ਦਾ ਦਾਜ ਮੇਰੀਆਂ ਭੈਣਾਂ ਨੇ ਰਲ ਕੇ ਤਿਆਰ ਕਰਵਾਇਆ ਸੀ ਤੇ ਹੁਣ ਜ਼ੈਨਬ ਮੇਰੀਆਂ ਭੈਣਾਂ ਦਾ ਦਾਜ ਨਾਲ ਲੱਗ ਕੇ ਬਣਵਾ ਰਹੀ ਸੀ। ਜ਼ੈਨਬ ਬਿਲਕੁਲ ਮੈਨੂੰ ਆਪਣੀ ਸਕੀ ਭੈਣ ਜਾਪਦੀ ਸੀ। ਉਹਨੇ ਵੀਰ ਤੋਂ ਬਿਨਾਂ ਮੈਨੂੰ ਕਦੇ ਮੂੰਹੋਂ ਨਹੀਂ ਸੀ ਬੋਲਿਆ। ਜੇ ਕਦੇ ਉਹ ਮੇਰੀ ਕਿਸੇ ਭੈਣ ਨਾਲ ਝਾਟ-ਮਝੀਟੀ ਹੋ ਪੈਂਦੀ ਤਾਂ ਮੈਥੋਂ ਨਿਰਣਾ ਨਹੀਂ ਸੀ ਹੋ ਸਕਦਾ ਕਿ ਕਿਸ ਦਾ ਕਸੂਰ ਕੱਢਾਂ, ਕਿਸ ਨੂੰ ਘੂਰਾਂ। ਜਦ ਉਹ ਡੋਲੀ ਪੈਣ ਲੱਗੀ ਸੀ, ਉਹਨਾਂ ਦੀਆਂ ਮੇਲਣਾਂ ਨਾਲ ਮੇਰੀਆਂ ਭੈਣਾਂ ਨੇ ਵੀ ਰੋ-ਰੋ ਕੇ ਹੋਰੇ ਲਾਏ ਸਨ। ਭਾਵੇਂ ਉਹਨਾਂ ਦੀਆਂ ਸ਼ੀਟਾਂ, ਪਹਿਰੀਆਂ ਤੇ ਚਾਂਦੀ ਮੜ੍ਹੀਆਂ ਮੇਲਣਾਂ ਵਿੱਚ ਮੇਰੀਆਂ ਸਾਦੀਆਂ ਭੈਣਾਂ ਓਪਰੀਆਂ ਲੱਗਦੀਆਂ ਸਨ, ਪਰ ਮੈਂ ਰੂਹਾਂ ਵਿੱਚੋਂ ਫੁੱਟੇ ਦਰਿੰਦਲੇ ਹੇਅਰਿਆਂ ਵਿੱਚੋਂ ਆਪਣੀਆਂ ਭੈਣਾਂ ਦਾ ਬੋਲ ਪਛਾਣ ਨਹੀਂ ਸੀ ਸਕਿਆ। ਹੁਣ ਉਹੀ ਜ਼ੈਨਬ ਮੈਨੂੰ ਓਪਰਾ ਕਰ ਰਹੀ ਸੀ, ਜਿਵੇਂ ਉਹਦੇ ਦਿਲ ਵਿੱਚੋਂ ਵਸਾਹ ਉੱਡ ਗਿਆ ਹੋਵੇ। ਉਹਦੇ ਅੰਦਰ ਕੋਈ ਪਾਲਾ ਜਾਪਦਾ ਸੀ। "ਵੀਰ-ਵੀਰ ਕਰਦੀਆਂ ਕਿਹੜਾ ਵੱਢੀਆਂ ਨਹੀਂ ਗਈਆਂ।" ਹਿੱਕ ਮੇਰੀ ਵਿਚਕਾਰ ਵੀ ਛੁਰੀਆਂ ਚੱਲ ਰਹੀਆਂ ਸਨ। ਭੈਣ ਨੂੰ ਅੱਜ ਵੀਰ ਦਾ ਭਰੋਸਾ ਨਹੀਂ ਰਿਹਾ। ਉਸੇ ਜ਼ੈਨਬ ਦਾ ਅੰਦਰ ਅੱਜ ਮੇਰੇ ਪਰਛਾਵੇਂ ਤੋਂ ਕੰਬਦਾ ਸੀ, ਜਿਹੜੀ ਵਿਆਹੁਲੀ ਮੁੜ ਕੇ ਆਈ ਮੈਨੂੰ ਇਸ ਤਰ੍ਹਾਂ ਗਲਵੱਕੜੀ ਪਾ ਕੇ ਚਿੰਬੜੀ ਸੀ, ਜਿਵੇਂ ਆਪਣੇ ਵੀਰ ਜਮਾਲੇ ਨੂੰ। "ਚੰਗਾ ਗੁਰਬਚਨ ਸਿਆਂ, ਤੂੰ ਮਿਲ ਗਿਆ। ਅਖ਼ੀਰੀ ਮੇਲੇ ਹੋ ਗਏ।" ਦੁੱਲੇ ਨੇ ਸੰਘ ਵਿੱਚ ਰੁਕੇ ਗੁਆਰ ਦਾ ਘੁੱਟ ਭਰਿਆ। ਮਸੀਂ ਰਾਹ ਲੱਭ ਕੇ ਤੀਂਗੜਦੇ ਹੋਏ ਉਹਦੇ ਅੰਦਰੋਂ ਬੋਲ ਆਇਆ ਸੀ। "ਸਮੇਂ ਦਾ ਗੇੜ ਐ। ਕੋਈ ਵੀ ਚੰਦਰੀ ਵਾ ਵਗ ਗਈ ਐ। ਚੰਗੇ-ਭਲੇ ਆਦਮੀ ਪਸ਼ੂ ਬਣ ਗਏ ਨੇ। ਕਿਹੜਾ ਕਿਸੇ ਦੀ ਵਾਹ ਚੱਲਦੀ ਐ ਦੁੱਲਿਆ?" "ਅੱਲਾ ਜਾਣਦੈ ਬਚਨ ਸਿਆਂ, ਅਸੀਂ ਤਾਂ ਕਿਸੇ ਦਾ ਕੁਝ ਨਹੀਂ ਸੀ ਵਿਗਾੜਿਆ।" ਦੁੱਲੇ ਦੀਆਂ ਖੁੰਝੀਆਂ ਕੋਲੋਂ ਹੇਠਾਂ ਨੂੰ ਲਮਕਦੀਆਂ ਹੋਈਆਂ ਢਿੱਲੀਆਂ ਬਰੀਕ ਮੁੱਛਾਂ ਕੰਬ ਗਈਆਂ ਤੇ ਉਹਦੀ ਦਾੜ੍ਹੀ ਦੇ ਵਾਲ ਬੁਰਸ਼ ਵਾਂਗ ਆਕੜੇ ਖੜ੍ਹੇ ਸਨ, ਜਿਨ੍ਹਾਂ ਵਿੱਚੋਂ ਅੱਟੀ ਹੋਈ ਧੂੜ ਦੀ ਘਸਮੈਲ ਝਾਕਦੀ ਸੀ।
ਸੱਚ ਨੂਰਾਂ, ਜੀਨਾਂ, ਕੈਮੀ ਤੇ ਉਹ ਛੋਟੀ ਮੁੰਨੀ ਫਾਂਤਾ ਨਹੀਂ ਦਿਸਦੇ। ਸਭ ਨੂੰ ਆਪੋ-ਆਪਣੀ ਪੈ ਗਈ। ਭਾਜੜ ਵਿੱਚ ਨਿਆਣਿਆਂ ਨੂੰ ਕੀਹਨੇ ਸਾਂਭਿਆ? ਪੀਰੂ ਡੂਮ ਦੇ ਪੁੱਤ ਨਜ਼ੀਰ ਨੇ ਦੱਸਿਆ ਕਿ ਉਹ ਗੋਰੇ ਦੀਆਂ ਚਰਾਂਦਾਂ ਵਿੱਚ ਥੇਹ ਕੋਲ ਪਾੜੇ ਗਏ, ਜਿੱਥੋਂ ਉਹ ਲਾਲ ਡੀਕਰੀਆਂ ਚੁਗ ਕੇ ਟੋਭੇ ਵਿੱਚ ਕਾਤਾਰੀ ਲਾਉਂਦੇ ਹੁੰਦੇ ਸੀ। ਦੁੱਲੇ ਦੀਆਂ ਆਂਦਰਾਂ ਨੇ ਜਿਵੇਂ ਕੋਈ ਚੁੱਪ ਰੋਣ ਚੋ ਦਿੱਤਾ ਹੋਵੇ। ਉਹਦੇ ਮਿਚੇ-ਮਿਚਾਏ ਬੁੱਲ੍ਹ ਤੇ ਠੋਡੀ ਉੱਤੇ ਗ਼ਮ ਕੰਬ ਗਿਆ। ਮੈਂ, ਜ਼ੈਨਬ ਤੇ ਉਹ ਗਾਮ ਦਾ ਛੋਟਾ ਜਾਤਕ ਹਸਨਾ 4 ਦਿਨ 4 ਰਾਤਾਂ ਇੱਖ ਵਿੱਚ ਲੁਕੇ ਰਹੇ ਤੇ ਇੱਕ ਰਾਤ ਜਦ ਅੰਬਰਾਂ ਉੱਤੋਂ ਧਰਤੀ ਉੱਤੇ ਹਨੇਰ ਘਿਰ ਗਿਆ, ਦਾਅ ਲਾ ਕੇ ਰੌਂਜੀ ਆ ਲੁਕੇ, ਤਾਂ ਜਾਨ ਬਚੀ। ਖ਼ੈਰ, ਚੰਗਾ ਦੁੱਲਿਆ, ਤੇਰੀ ਜਾਨ ਬਚ ਗਈ। ਤੂੰ ਸਭ ਕੁਝ ਮੁੜ ਕੇ ਸਿੰਵਰ ਜੂ। ਅੱਛਾ, ਸ਼ੁਕਰ ਐ ਮਾਲਕ ਦਾ। ਦੁੱਲੇ ਨੇ ਅਸਮਾਨ ਵੱਲ ਨੂੰ ਅਦਬ ਦੀ ਸੈਨਤ ਕਰ ਕੇ ਆਖਿਆ। ਦੂਰ ਉੱਚੀ ਸਾਰੇ ਕਾਵਾਂ ਦੀ ਡਾਰ ਉੱਡਦੀ ਸਾਡੇ ਪਿੰਡ ਵੱਲ ਨੂੰ ਜਾ ਰਹੀ ਸੀ। ਦੁੱਲੇ ਦੀਆਂ ਅੱਖਾਂ ਵਿੱਚ ਰੀਸ ਦਾ ਲਾਲਚ ਆਇਆ, ਮੈਂ ਜਿਵੇਂ ਕਾਂ ਬਣ ਜਾਵਾਂ, ਜਾਂਦੀ ਵਾਰੀ ਆਪਣੇ ਪਿੰਡ ਦੇ ਬਨੇਰਿਆਂ ਤੋਂ ਉੱਡ ਜਾਵਾਂ ਤੇ ਰੱਜ ਕੇ ਪਿੰਡ ਨੂੰ ਵੇਖ ਲਵਾਂ। ਮੇਰੀ ਜਾਨ ਨੂੰ ਕੋਈ ਧੋਖਾ ਨਹੀਂ ਹੋਵੇਗਾ। ਮੇਰਾ ਕਿਹੜਾ ਕੋਈ ਮਜ਼ਹਬ ਹੋਣਾ ਏ, ਜੇ ਮੈਂ ਕਾਂ ਹੋਇਆ। ਡਾਰ ਦੂਰ ਲੰਘ ਗਈ, ਜਿਉਂ ਕਾਵਾਂ ਦਾ ਮੱਛਰ ਬਣ ਗਿਆ ਹੋਵੇ। ਦੁੱਲੇ ਨੇ ਡਾਰ ਦੀ ਦੂਰੀ ਜਿੰਨਾ ਲੰਮਾ ਹੌਂਕਾ ਸੂਤਿਆ। ਜ਼ੈਨਬ ਦੇ ਕੀਰਨੇ ਹੁਣ ਟੁੱਟਵੇਂ ਡੁਸਕਾਰੇ ਬਣ ਗਏ ਸਨ। ਉਹਨੇ ਰੋ-ਰੋ ਕੇ ਲਹੂਰ ਕਰ ਲਏ ਸਨ। ਉਹਦੀਆਂ ਫਾਵੇ ਹੋਈਆਂ ਚੁੰਨ੍ਹੀਆਂ ਅੱਖਾਂ ਪਾਣੀ ਵਿੱਚ ਡੁੱਬੀਆਂ ਸੂਹੀਆਂ ਮੱਛੀਆਂ ਵਾਂਗ ਲੱਗ ਰਹੀਆਂ ਸਨ। ਉਹਨੇ ਘਿੱਗੀ ਖੋਲ੍ਹੀ, "ਵੀਰ, ਤੂੰ ਸਾਨੂੰ ਅਜੇ ਵੀ ਰੱਖ ਲੈ, ਅਸੀਂ ਤੇਰੇ ਧਰਮ 'ਚ ਆ ਜਾਂਦੇ ਆਂ।" "ਭੈਣ, ਮੇਰਾ ਧਰਮ ਅੱਜ ਕੋਈ ਨਹੀਂ। ਜੇ ਮੇਰਾ ਧਰਮ ਹੁੰਦਾ ਤਾਂ ਮੇਰੇ ਸਾਹਮਣੇ ਤੁਸੀਂ ਉੱਜੜਦੇ ਨਾ।" "ਵੀਰ, ਚੰਗਾ।" ਜ਼ੈਨਬ ਨੇ ਪਲ ਦੀ ਮੇਰੇ ਵੱਲ ਅੱਖਾਂ ਪਾੜ ਕੇ ਤੱਕਿਆ, ਜਿਵੇਂ ਉਹ ਹਨੇਰੇ ਵਿੱਚੋਂ ਕੋਈ ਔਟਲੀ ਕਿਰਨ ਤਲਾਸ਼ਦੀ ਹੋਵੇ। ਪਰ ਝੱਟ ਹੀ ਉਹਦੀਆਂ ਅੱਧ-ਬੁਝੀਆਂ ਅੱਖਾਂ ਉੱਤੇ ਧੂੜ-ਧੌਲੀਆਂ ਭੀਫਣਾਂ ਲਹਿ ਗਈਆਂ। ਉਹਦੇ ਦਿਲ 'ਤੇ ਇੱਕ ਚੀਘ ਪੈ ਗਈ। ਉਹਨੇ ਮਹਿਸੂਸ ਕੀਤਾ, ਭੈਣ ਨੂੰ ਘਰ ਵੱਲ ਆਉਂਦਿਆਂ ਦੇਖ ਕੇ ਨਿਮੋਹੇ ਵੀਰ ਨੇ ਦੜ ਭੇਰ ਲਏ। "ਚੰਗਾ ਬਚਨ ਸਿਆਂ, ਪਿੰਡ ਦੇ ਦਰਵਾਜ਼ੇ ਨੂੰ ਮੇਰਾ ਸਲਾਮ ਕਹੀਂ ਤੇ ਮੀਂਹ-ਕਣੀ ਵਿੱਚ ਸਾਡੇ ਕੋਠੇ ਦੀ ਸੌਂਘਵੀਂ ਰੱਖੀਂ। ਕੋਈ ਬਿਰਲਾ ਚੋਆ ਨਾ ਖੁੱਲ੍ਹ ਜਾਵੇ। ਮੇਰੇ ਪੜਦਾਦੇ ਦੇ ਬਖ਼ਤਾਂ ਤੋਂ ਉਹਦੀ ਛੱਤ ਸਾਨੂੰ ਓਟ ਕਰਦੀ ਆਈ ਐ। ਸੁੰਨੇ ਘਰ ਦੇ ਲਿਉੜ ਲਹਿ-ਲਹਿ ਕੇ ਖੋਲੇ ਬਣ ਜਾਂਦੇ ਨੇ।"
"ਤੇਰੇ ਕੋਠੇ ਦੀ?" ਮੇਰੇ ਮੂੰਹੋਂ ਸੱਚ ਫੁੱਟਣ ਲੱਗਾ ਸੀ ਕਿ ਤੇਰੇ ਕੋਠੇ ਦੀ ਛੱਤ ਨੇ ਦੁੱਲਿਆ ਤੈਨੂੰ ਬੰਨਾ ਨਹੀਂ ਟੱਪਣ ਦਿੱਤਾ। ਤੇਰੇ ਜਾਂਦਿਆਂ ਉਹਦੇ ਵਿੱਚ ਭੰਬੂਕੇ ਬਲ ਉੱਠੇ। ਨੀਲੀਆਂ ਜੀਭਾਂ ਵਾਲੀਆਂ ਅੱਗ ਦੀਆਂ ਲਾਟਾਂ ਸੱਪਣੀਆਂ ਵਾਂਗ ਸ਼ੂਕ-ਸ਼ੂਕ ਉੱਡਦੀਆਂ ਸਨ, ਜਿਨ੍ਹਾਂ ਦੀ ਲਪੇਟ ਵਿੱਚ ਤੇਰੇ ਬੋਦੇ ਕੋਠੇ ਦੀਆਂ ਕੁੱਬੀਆਂ ਕੜੀਆਂ ਤਿੜ-ਤਿੜ ਕਰਕੇ ਮੁੱਕ ਗਈਆਂ ਤੇ ਥੋੜ੍ਹੇ ਕੋਠੇ ਦੀਆਂ ਧੁਆਖੀਆਂ ਤੇ ਬੇਵਾਰਿਸ ਕੰਧਾਂ ਉੱਤੇ ਜ਼ਹਿਰੀ ਲਾਟਾਂ ਦੇ ਡੰਗਾਂ ਨੇ ਕਾਲੇ ਚਟਾਕ ਪਾ ਦਿੱਤੇ। ਪਰ ਸੱਚ ਕਈ ਵਾਰ ਸੇਲੇ ਵਾਂਗ ਵੱਜਦਾ ਹੈ ਤੇ ਇੰਨਾ ਦੁੱਖ ਦਿੰਦਾ ਹੈ ਕਿ ਅਸੀਂ ਉਸ ਬਾਰੇ ਨਿਸ਼ਚਿੰਤ ਹੁੰਦੇ ਵੀ ਸਗੋਂ ਉਸ ਨੂੰ ਝੂਠ ਸੁਣ ਕੇ ਰੂਹ ਦੀ ਖੁਸ਼ੀ ਲੈਂਦੇ ਹਾਂ। ਦੁਖਦੇ ਦਿਲ ਉੱਤੇ ਇੱਕ ਹੋਰ ਸੇਲਾ ਕਿਉਂ ਗੱਡਾਂ ਮੈਂ? ਉਸਨੂੰ ਸੱਚ ਦੱਸਦੇ-ਦੱਸਦੇ ਰੁਕ ਗਿਆ ਤੇ ਮਲਵੀ ਜੀਭ ਨਾਲ ਆਖ ਦਿੱਤਾ, "ਤੂੰ ਫ਼ਿਕਰ ਨਾ ਕਰ ਦੁੱਲਿਆ, ਮੈਂ ਤੇਰੇ ਘਰ ਦੀ ਬਿੜਕ ਰੱਖੂੰਗਾ।" ਅਸੀਂ ਸੜਕ ਦੀ ਕੱਚੀ ਪਟੜੀ ਉੱਤੋਂ ਲਹਿ ਕੇ ਨਿਵਾਣ ਵਿੱਚ ਹੋ ਗਏ। ਰਾਖੇ ਫ਼ੌਜੀਆਂ ਦੀ ਇੱਕ ਮਿੱਡੀ ਲਾਰੀ ਅੱਧੀ ਕੱਚੀ ਤੇ ਅੱਧੀ ਪੱਕੀ ਸੜਕ ਉੱਤੇ ਬੁੜਕਦੀ ਆ ਰਹੀ ਸੀ। ਘੂੰ-ਘੂੰ ਕਰਦੀ ਬੁੜਕਦੀ ਲਾਰੀ ਸਾਡੇ ਕੋਲੋਂ ਗੁਜ਼ਰ ਗਈ। ਧੂੜ ਦਾ ਇੱਕ ਭਰਿਆ ਬੱਦਲ ਧਰਤੀ ਤੋਂ ਉੱਡ ਕੇ ਪਹਾੜਾਂ ਵਿੱਚ ਖਿੰਡਣ ਲੱਗਿਆ। ਦੂਰ ਤੀਕ ਇਸ ਮੇਲ ਦੇ ਬੱਦਲ ਤੋਂ ਸ਼ੰਗੀਨਾਂ ਦੀਆਂ ਤਿੱਖੀਆਂ ਜੀਭਾਂ ਲਿਸ਼ਕਦੀਆਂ ਜਾ ਰਹੀਆਂ ਸਨ। ਬੱਦਲ ਹੰਭ ਕੇ ਪਤਲਾ ਪੈ ਗਿਆ। ਧੂੜ ਦੀ ਖੁਸ਼ਕ ਧੌਲਕ ਕਾਫ਼ਲੇ ਉੱਤੇ ਕਿਰ-ਕਿਰ ਜੰਮਦੀ ਸੀ। "ਚੰਗਾ ਗੁਰਬਚਨ ਸਿਆਂ, ਅੱਲ੍ਹਾ ਨੇ ਚਾਹਿਆ ਤਾਂ ਕਿਤੇ ਫੇਰ ਮਿਲਾਂਗੇ, ਜੇ ਜਿਉਂਦੇ ਰਹੇ ਤਾਂ।" "ਜ਼ਰੂਰ ਮਿਲਾਂਗੇ ਦੁੱਲਿਆ, ਤੂੰ ਓਧਰ ਨਾ। ਮਿਲੇ ਬਿਨਾਂ ਆਪਣਾ ਕੰਮ ਨਹੀਂ ਚੱਲਣਾ। ਅਖ਼ੀਰ ਸਾਨੂੰ ਇੱਕ ਹੋਣਾ ਪਏਗਾ।" "ਪਰ ਮੈਨੂੰ ਆਸ ਨਹੀਂ।" "ਤੂੰ ਤਾਂ ਕਮਲਾ ਏਂ, ਨਹੁੰਆਂ ਨਾਲੋਂ ਕਦੇ ਮਾਸ ਟੁੱਟਦਾ ਏ? ਇਹ ਸਾਰੇ ਅੰਗਰੇਜ਼ਾਂ ਨੇ ਪਾਟਕ ਪਾਏ ਨੇ। ਸਾਨੂੰ ਚੁੱਕ ਚਮਲਾ ਕੇ ਭੂਤਨੇ ਬਣਾ ਦਿੱਤੈ। ਭਾਈ ਨੇ ਭਾਈ ਦਾ ਢਿੱਡ ਪਾੜ ਕੇ ਲੀਰਾਂ ਕਰ ਦਿੱਤੀਆਂ। ਤੁਰੋ ਓਏ ਸਾਲਿਓ, ਸਹੁਰੀਂ ਦੇ ਕਿਵੇਂ ਝੱਟ ਡੱਡੂਆਂ ਵਾਂਗ ਤਿੜਕ ਜਾਂਦੇ ਨੇ।" ਕਾਫ਼ਲੇ ਦੇ ਨਾਲੋਂ-ਨਾਲ ਪੈਦਲ ਗਸ਼ਤ ਕਰਦੇ ਫ਼ੌਜੀਆਂ ਨੇ, ਜਿਨ੍ਹਾਂ ਦੇ ਮੋਢਿਆਂ ਚਿੱਟੀਆਂ ਜੀਭਾਂ ਵਾਲੀਆਂ ਬੰਦੂਕਾਂ ਸਨ ਟੰਗੀਆਂ, ਉਹਨਾਂ ਘਾਹ ਖੁਰਚਦਿਆਂ ਨੂੰ ਬੂਟਾਂ ਨਾਲ ਠੋਰ-ਠੋਰ ਆਖਿਆ, ਜਿਹੜੇ ਕਾਫ਼ਲਾ ਖਲੋਂਦਿਆਂ ਬਲਦਾਂ ਦੇ ਢਿੱਡ ਭਰਨ ਲਈ ਬਿੰਦ-ਝੱਟ ਦਾ ਲਾਹਾ ਤੱਕ ਕੇ ਧਰਤੀ ਤੋਂ ਉਫਣੀਆਂ ਤਲੀਆਂ ਉਧੇੜਨ ਲੱਗ ਗਏ ਸਨ। ਮੂਹਰਿਓਂ ਕਾਫ਼ਲਾ ਸਰਕਣ ਲੱਗਿਆ।
ਬਲਦਾਂ ਨੇ ਤਿਲਕਵੀਂ ਸਲੇਟੀ ਸੜਕ ਉੱਤੇ ਖੁਰ ਅੜਾ ਕੇ ਆਪਣੀਆਂ ਧੌਣਾਂ ਉੱਤੇ ਟੱਬਰ-ਟੱਬਰ ਦਾ ਭਾਰ ਖਿੱਚਿਆ। ਕੀਲਦੇ ਬਲਦਾਂ ਦੀਆਂ ਅੱਖਾਂ ਜਿਵੇਂ ਚੌੜੀਆਂ ਹੋ ਕੇ ਪਾਟਣ ਲੱਗੀਆਂ ਹੋਣ ਤੇ ਗੱਡਿਆਂ ਦੇ ਪਹੀਏ ਧਰਤੀ ਵਿੱਚ ਧਸ ਗਏ ਹੋਣ। ਬੇਦਿਲ ਗਾਡਰੀਆਂ ਨੇ ਬਲਦਾਂ ਦੀਆਂ ਪੂਛਾਂ ਨੂੰ ਮਰੋੜ ਕੇ ਉਹਨਾਂ ਦੇ ਪੱਟਾਂ ਦੇ ਵਿਚਕਾਰ ਆਪਣੀਆਂ ਪਰੈਣਾਂ ਦੇ ਤਿੱਖੇ ਡੰਗ ਖੋਭੇ। ਬੋਦੇ ਪਹੀਏ ਧੁਰਾਂ ਉੱਤੇ ਮਜਬੂਰ ਫਿਰਨ ਲੱਗੇ। ਗੱਡਿਆਂ ਦੀ ਪਸਲੀ-ਪਸਲੀ ਜਰਕਣ ਲੱਗੀ ਤੇ ਇੱਕ ਤਿੱਖੀ ਚੀਕ ਪਹੀਆਂ ਵਿੱਚੋਂ ਨਿਕਲ ਕੇ ਸਾਰੀਆਂ ਚੀਖਾਂ 'ਚ ਰਲਦੀ ਕਾਫ਼ਲੇ ਦੀ ਸਮੁੱਚੀ ਚੀਖ ਬਣਨ ਲੱਗੀ। ਦੁੱਲਾ ਠੋਡ ਉੱਤੇ ਪੱਬ ਧਰ ਕੇ ਇੱਕ ਬਲੂਕੀ ਨਾਲ ਗੱਡੇ ਦੀ ਗਿੱਚੀ 'ਤੇ ਜਾ ਬੈਠਾ। ਬਲਦਾਂ ਦੀਆਂ ਚਿੱਟੀਆਂ ਪੂਛਾਂ ਦੇ ਉਸ ਕੁੰਡਲ ਬਣਾ ਦਿੱਤੇ, ਜਿਨ੍ਹਾਂ 'ਤੇ ਇੱਕ-ਇੱਕ ਥੱਕੀ ਹੋਈ ਕਾਲੀ ਚੌਰੀ ਮੇਲਦੀ ਸੀ। ਉਸ ਨੇ ਆਪਣੀਆਂ ਲਮਕਦੀਆਂ ਟੰਗਾਂ ਦੇ ਅੰਗੂਠੇ ਬਲਦਾਂ ਦਿਆਂ ਪੱਟਾਂ ਵਿਚਕਾਰ ਛੋਹੇ ਤੇ ਉਹਦੇ ਗੱਡੇ ਦੇ ਪਹੀਏ ਵਿੱਚੋਂ ਇੱਕ ਬਿੰਨਵੀਂ ਚੀਖ ਨਿਕਲੀ, ਮਹਾਨ ਚੀਖ ਵਿੱਚ ਸਵਰ ਹੋ ਗਈ। ਮੇਰੀ ਜੇਬ ਵਿੱਚ 3 ਰੁਪਏ 7 ਆਨੇ ਸਨ। 1.25 ਰੁਪਿਆ ਮੈਂ ਕਿਰਾਇਆ ਦੇਣਾ ਸੀ। ਮੈਂ ਤੁਰਦਿਆਂ-ਤੁਰਦਿਆਂ 2 ਰੁਪਏ ਦਾ ਨੋਟ ਜ਼ੈਨਬ ਦੀ ਤਲੀ ਦੇ ਵਿੱਚ ਦੇ ਕੇ ਉਹਦੀਆਂ ਡੱਕਿਆਂ ਵਰਗੀਆਂ ਪਤਲੀਆਂ ਤੇ ਸੁੱਕੀਆਂ ਉਂਗਲਾਂ ਮੀਚਣ ਲੱਗਿਆ। "ਵੀਰ, ਤੂੰ ਰਹਿਣ ਦੇ, ਖੇਚਲ ਨਾ ਕਰ।" "ਫੜ ਲੈ, ਫੜ ਲੈ ਮੇਰੀ ਭੈਣ, ਖੇਚਲ ਕਾਹਦੀ ਐ? ਮੈਂ ਤੇਰਾ ਵੀਰ ਨਹੀਂ?" ਮੇਰਾ ਦਿਲ ਉੱਖੜ ਕੇ ਸੰਘ ਵਿਚਕਾਰ ਅੜ ਗਿਆ। ਮੈਥੋਂ ਖੁੱਲ੍ਹ ਕੇ ਬੋਲ ਨਾ ਹੋਇਆ। ਮੇਰੀਆਂ ਅੱਖਾਂ ਵਿੱਚ ਕੁਝ ਇਸ ਤਰ੍ਹਾਂ ਸੀ ਜਿਵੇਂ ਮੈਂ ਧੁੰਦਲੇ ਸ਼ੀਸ਼ਿਆਂ ਵਿੱਚੋਂ ਤੱਕਦਾ ਹਾਂ। "ਚੰਗਾ ਵੀਰ, ਮਿੰਦੋ ਤੇ ਪ੍ਰੀਤੋ ਨੂੰ ਮੇਰਾ ਸਲਾਮ ਆਖੀਂ।" ਜ਼ੈਨਬ ਨੇ ਮੇਰੀਆਂ ਭੈਣਾਂ ਵੱਲ ਸੁਨੇਹਾ ਦਿੱਤਾ। "ਤੇ ਨਾਲੇ ਉਹਨਾਂ ਵਿਹੜਿਆਂ ਨੂੰ, ਜਿੱਥੇ ਨੂੰ ਮੇਰੀਆਂ ਆਂਦਰਾਂ ਭੱਜ-ਭੱਜ ਜਾਂਦੀਆਂ ਨੇ। ਸਾਡੇ ਪਿਛੋਕੜਲੇ ਵਿਹੜੇ ਵਿਚਲੇ ਅੰਬ ਦੇ ਟੂਸੇ ਦੀਆਂ ਜੜ੍ਹਾਂ ਵਿੱਚ ਕਿਤੇ-ਕਿਤੇ ਪਾਣੀ ਪੁਆ ਦਿਆ ਕਰੀਂ। ਉਹਦੀ ਚੱਕਲੀ ਮੈਂ ਬੜੇ ਮਲਾਰਾਂ ਨਾਲ ਆਪ ਲਾਈ ਸੀ। ਉਹਦੇ ਲਿਚ-ਲਿਚ ਕਰਦੇ ਬੈਂਗਣੀ ਪੱਤੇ ਕਿਤੇ ਸੁੱਕ ਕੇ ਭੁਰ ਨਾ ਜਾਣ।" ਜ਼ੈਨਬ ਕਹਿੰਦੀ ਗਈ, ਜਿਵੇਂ ਰੋਗੀ ਲੰਬਿਆਂ ਸਾਹਾਂ ਉੱਤੇ ਆ ਕੇ ਅਵਾ-ਤਵਾ ਬੁੜ-ਬੁੜ ਬਣਾਂਦਾ ਹੈ। ਸੰਝ ਦਾ ਥੱਕਿਆ ਸੂਰਜ ਪੱਛਮ ਦੀ ਗੁੱਠ ਉੱਤੇ ਕੋਡਾ ਹੋ ਗਿਆ ਤੇ ਇੱਕ-ਇੱਕ ਕਰ ਕੇ ਗੱਡਿਆਂ ਦੀ ਲੰਬੀ ਜ਼ੰਜੀਰ ਮੇਰੇ ਕੋਲੋਂ ਸਰਕਦੀ ਮੁੱਕ ਗਈ। ਸ਼ੁਕਰੀਆ ਦੋਸਤੋ।